ਅੱਜ ਦੀ ਕਹਾਣੀ ਖੁਸ਼ੀ ਦੇ ਦੋ ਪਿਆਲੇ, ਹੈਡੋਨਿਕ ਖੁਸ਼ੀ ਤੇ ਯੂਡਮੋਨਿਕ ਖੁਸ਼ੀ। ਦੋ ਦੋਸਤ ਸੀ, ਆਰਵ ਤੇ ਰੋਹਨ। ਦੋਵੇਂ ਇਕੱਠੇ ਪੜ੍ਹੇ ਸੀ ਔਰ ਕਾਫੀ ਹੱਦ ਤੱਕ ਬਚਪਨ ਇਕੱਠਾ ਬੀਤਿਆ ਸੀ, ਪਰ ਜਿਵੇਂ ਜਿਵੇਂ ਵੱਡੇ ਹੋਏ, ਉਹਨਾਂ ਦੀ ਜੀਵਨ ਦੇ ਪ੍ਰਤੀ ਆਵਦੀਆਂ ਵਿਚਾਰਧਾਰਾਵਾਂ ਚੇਂਜ ਹੋਈਆਂ। ਆਰਵ ਜਿਹੜਾ ਹੈ, ਉਹ ਹੀਡੋਨਿਕ ਖੁਸ਼ੀ ਦੇ ਵਿੱਚ ਵਿਸ਼ਵਾਸ ਰੱਖਦਾ ਸੀ। ਤਾਂ ਉਸ ਨੂੰ ਇੱਕ ਅੱਛੀ ਨੌਕਰੀ ਮਿਲ ਗਈ, ਅੱਛੇ ਕਾਰਪੋਰੇਟ ਘਰਾਣੇ ਦੇ ਵਿੱਚ ਉਹ ਜੋਬ ਕਰਦਾ ਸੀ ਔਰ ਅੱਛੀ ਸੈਲਰੀ ਸੀ। ਉਹ ਆਵਦੀ ਲਾਈਫ ਇੰਜੋਏ ਕਰਦਾ ਸੀ, ਕਿਉਂਕਿ ਉਹ ਸਮਝਦਾ ਸੀ ਕਿ ਜ਼ਿੰਦਗੀ ਜਿਹੜੀ ਹੈ ਉਹ ਇੱਕ ਵਾਰ ਮਿਲੀ ਹੈ, ਇਸ ਨੂੰ ਇੰਜੋਏ ਕੀਤਾ ਜਾਵੇ। ਨਵੀਆਂ ਚੀਜ਼ਾਂ ਖਰੀਦਣਾ, ਨਵੀਂ ਨਵੀਆਂ ਥਾਵਾਂ ਤੇ ਘੁੰਮਣ ਜਾਣਾ, ਇਹਨਾਂ ਚੀਜ਼ਾਂ 'ਚ ਉਹਨੂੰ ਖੁਸ਼ੀ ਮਿਲਦੀ ਸੀ। ਪਰ ਇੱਕ ਸਮਾਂ ਇਹੋ ਜਿਹਾ ਆਇਆ ਜਾਂ ਆਂਦਾ ਸੀ, ਜਦੋਂ ਉਹਨੂੰ ਇਹ ਪਿਆਲਾ, ਉਹਨੂੰ ਦੁਬਾਰਾ ਉਹ ਕਿੱਕ ਚਾਹੀਦੀ ਹੁੰਦੀ ਸੀ। ਦੂਸਰਾ ਜਿਹੜਾ ਫਰੈਂਡ ਹੈ ਰੋਹਨ, ਰੋਹਨ ਯੂਡਮੋਨਿਕ ਖੁਸ਼ੀ ਦੇ ਵਿੱਚ ਵਿਸ਼ਵਾਸ ਰੱਖਦਾ ਸੀ। ਉਹ ਕਹਿੰਦਾ ਖੁਸ਼ੀ ਲੈਣ ਦਾ ਨਹੀਂ, ਖੁਸ਼ੀ ਦੇਣ ਦਾ ਜਿਹੜਾ ਮੇਨ ਹੈ। ਉਹ ਗਰੀਬ ਬੱਚਿਆਂ ਨੂੰ ਪੜ੍ਹਾਉਣਾ, ਕੁਝ ਕ੍ਰੀਏਟਿਵ ਕਰਨਾ, ਠੀਕ ਹੈ, ਦੂਸਰਿਆਂ ਦੇ ਨਾਲ ਖੜ੍ਹੇ ਹੋਣਾ, ਪਰਿਵਾਰ ਦੇ ਨਾਲ ਸਮਾਂ ਬਿਤਾਉਣਾ, ਹਰੇਕ ਦੀ ਹੈਲਪ ਕਰਨਾ, ਠੀਕ ਹੈ, ਇਹੋ ਜਿਹੀ ਸੰਤੁਸ਼ਟੀ ਭਰੀ ਜੀਵਨ ਦੇ ਵਿੱਚ ਉਹ ਵਿਸ਼ਵਾਸ ਰੱਖਦਾ ਸੀ। ਤਾਂ ਉਹ ਇਹਨਾਂ ਚੀਜ਼ਾਂ 'ਚ ਖੁਸ਼ ਹੁੰਦਾ ਸੀ ਜਦੋਂ ਉਹਦਾ ਦੁਆਰਾ ਕੀਤੀ ਕੋਈ ਹੈਲਪ ਕਿਸੇ ਦੇ ਜ਼ਿੰਦਗੀ ਸਵਾਰ ਦੇਵੇ, ਠੀਕ ਹੈ, ਕਿਸੇ ਦੇ ਕੰਮ ਆਵੇ, ਉਹਨੂੰ ਇਸ ਚੀਜ਼ ਵਿੱਚ ਖੁਸ਼ੀ ਮਿਲਦੀ ਸੀ। ਤਾਂ ਰੁੱਖ ਬਦਲਿਆ, ਕੁਛ ਸਮਾਂ ਬਦਲਿਆ, ਉਹਦੇ ਵਿੱਚ ਇੱਕ ਇਹੋ ਜਿਹਾ ਮੋੜ ਆਇਆ ਜਦੋਂ ਇਹਨਾਂ ਦੋਵਾਂ ਦੀ ਨੌਕਰੀ ਜਾਂਦੀ ਰਹੀ। ਹੁਣ ਜਦੋਂ ਨੌਕਰੀ ਜਾਂਦੀ ਰਹੀ ਤਾਂ ਆਰਵ ਲਈ ਇੱਕ ਤਰ੍ਹਾਂ ਸਟਰਗਲ ਸਟਾਰਟ ਹੋ ਗਈ, ਕਿਉਂਕਿ ਆਰਵ ਦੀ ਖੁਸ਼ੀ ਜਿਹੜੀ ਸੀ ਉਹ ਉਹਨਾਂ ਚੀਜ਼ਾਂ 'ਚ ਸੀ, ਠੀਕ ਹੈ, ਜਿਹੜੀ ਉਹ ਨੌਕਰੀ ਜਾਣ ਨਾਲ ਖਤਮ ਹੋ ਗਈਆਂ। ਪਰ ਦੂਜੇ ਪਾਸੇ ਰੋਹਨ ਨੇ ਇੱਕ ਨਵਾਂ ਇਨੀਸ਼ੀਏਟਿਵ ਲਿਆ, ਉਹਨੇ ਇੱਕ NGO ਚਲਾਈ ਗਰੀਬ ਬੱਚਿਆਂ ਦੀ ਮਦਦ ਦੇ ਲਈ, ਉਹਨਾਂ ਨੂੰ ਪੜ੍ਹਾ ਕੇ, ਠੀਕ ਹੈ, ਉਹਦੇ ਤੋਂ ਕੁਛ ਅਰਨਿੰਗ ਵੀ ਹੋ ਜਾਂਦੀ ਸੀ, ਠੀਕ ਹੈ, ਜਿਹੜਾ ਵੈਲ ਟੂ ਪੇ ਸੀ ਉਹਨਾਂ ਕੋਲ ਲੈ ਲੈਂਦਾ ਸੀ, ਦੂਜੇ ਗਰੀਬ ਬੱਚਿਆਂ ਨੂੰ ਫ੍ਰੀ ਪੜ੍ਹਾ ਦਿੰਦਾ ਸੀ। ਤਾਂ ਉਹਨੇ ਆਪਦੀ ਖੁਸ਼ੀ ਜਿਹੜੀ ਹੈ ਉਹੀਓ ਚੀਜ਼ਾਂ 'ਚ ਤਲਾਸ਼ੀ ਔਰ ਉਹਨੂੰ ਉਹ ਖੁਸ਼ੀ ਮਿਲੀ ਵੀ, ਕਿਉਂਕਿ ਉਹਦੀ ਜਿਹੜੀ ਖੁਸ਼ੀ ਸੀ ਉਹ ਇੱਕ ਇਹੋ ਜਿਹੀ ਖੁਸ਼ੀ ਸੀ ਜਿਹੜੀ ਦੂਜਿਆਂ ਦੀ ਮਦਦ ਕਰਕੇ ਮਿਲਦੀ ਸੀ ਔਰ ਉਹਦੇ ਨਾਲ ਉਹ ਆਪ ਵੀ ਸਰਵਾਈਵ ਕਰ ਪਾਇਆ। ਇਹ ਸੀ ਯੂਡਮੋਨਿਕ ਖੁਸ਼ੀ। ਤਾਂ ਅੱਜ ਦਾ ਜਿਹੜਾ ਵਿਚਾਰ ਹੈ, ਇਹ ਇਹੀਓ ਹੈ, Hedonic happiness and Eudaimonic happiness. ਮੈਨੂੰ ਦੱਸਿਆ ਜੋ ਇਹ ਵਿਚਾਰ ਕਿਵੇਂ ਲੱਗਿਆ ਜੀ। Thank you ਜੀ, ਧੰਨਵਾਦ।